ਆ ਵੀਰੋ, ਜਿਹੜੀ CHAMKILA ਫਿਲਮ ਬਣੀ ਆ, ਇਹਦੀ ਅਸਲੀਅਤ ਨੂੰ ਸਮਝੋ ਵੀਰੋ, ਇਹਦੀ ਅਸਲੀਅਤ ਨੂੰ ਸਮਝੋ, ਇਹਨੂੰ ਫਿਲਮ ਨਾ ਸਮਝੋ। ਇਹ ਵਿਦੇਸ਼ੀ ਏਜੰਸੀਆਂ ਦੀ ਬਹੁਤ ਵੱਡੀ ਗੇਮ ਆ ਵੀਰੋ, ਬਹੁਤ ਵੱਡੀ ਗੇਮ। ਪੰਜਾਬੀ ਹੌਲੀ ਹੌਲੀ ਕੈਨੇਡਾ ਵਿੱਚ ਆਪਣੇ ਕਾਰੋਬਾਰ ਵਧਾਈ ਜਾ ਰਹੇ, ਯੂਰਪ 'ਚ ਵਧਾਈ ਜਾ ਰਹੇ ਆ, ਅਮਰੀਕਾ 'ਚ ਵਧਾਈ ਜਾ ਰਹੇ ਆ, ਆਸਟ੍ਰੇਲੀਆ 'ਚ ਵਧਾਈ ਜਾ ਰਹੇ ਆ, ਹੈ ਨਾ? ਉਹਨਾਂ ਦੀ ਇਮਾਨਦਾਰੀ ਸਦਕਾ ਉੱਥੋਂ ਦੇ ਲੋਕ ਉਹਨਾਂ ਤੇ ਟਰਸਟ ਕਰ ਰਹੇ ਆ, ਸਮਝ ਗਏ ਨਾ? ਤੇ ਉਹਨਾਂ ਦੀ ਹੈਲਪ ਕਰ ਰਹੇ ਆ। ਇਸ ਚੀਜ਼ ਨੂੰ ਕਿਵੇਂ ਰੋਕਿਆ ਜਾਵੇ? ਕਿਉਂਕਿ ਪੰਜਾਬ ਵਿੱਚ ਤਾਂ ਜੋ ਬਾਹਰ ਦਾ ਬੰਦਾ ਵਾੜਤਾ, ਇਹ ਤੇ ਹੋ ਗਿਆ, ਪਰ ਪੰਜਾਬੀਆਂ ਨੂੰ ਵਿਦੇਸ਼ਾਂ ਵਿੱਚੋਂ ਤਰੱਕੀ ਕਰਨੋਂ ਕਿਵੇਂ ਰੋਕਿਆ ਜਾਵੇ? ਜਿਹੜੇ ਅੱਜ ਬੱਚੇ ਦਿਹਾੜੀ ਕਰਨਗੇ, ਕੱਲ੍ਹ ਨੂੰ ਉਹਨਾਂ ਦੇ ਬੱਚੇ ਨਹੀਂ ਦਿਹਾੜੀਆਂ ਕਰਨਗੇ, ਉਹ ਰਾਜੇ ਬਣ ਕੇ ਰਹਿਣਗੇ ਉੱਥੇ। ਇਹਨਾਂ ਚੀਜ਼ਾਂ ਨੂੰ ਕਿਵੇਂ ਰੋਕਿਆ ਜਾਵੇ ਵੀਰੋ, ਇਹਨਾਂ ਚੀਜ਼ਾਂ ਨੂੰ ਕਿਵੇਂ ਰੋਕਿਆ ਜਾਵੇ? ਇਹਦੇ ਵਾਸਤੇ ਇਹ ਫਿਲਮ ਬਣਾਈ ਆ ਵੀਰੋ, ਇਹਦੇ ਵਾਸਤੇ ਇਹ ਫਿਲਮ ਬਣਾਈ ਆ ਕਿ ਇਹਨਾਂ ਨੂੰ ਇਸ ਢੰਗ ਨਾਲ ਬਦਨਾਮ ਕਰੋ ਕਿ ਲੋਕ ਇਹਨਾਂ ਨਾਲ ਨਫ਼ਰਤ ਕਰਨ ਲੱਗ ਪੈਣ। ਸਮਝਦੇ ਆ ਨਾ ਯਾਰ? ਆਪਣਾ IQ level strong ਕਰੋ ਪੰਜਾਬੀਓ ਯਾਰ। ਜਿਹੜਾ ਕਿਹੜਾ ਤੁਹਾਡੇ ਕੋਲ ਠੱਗ ਚੋਰ ਬਾਬਾ ਬੂਬਾ ਬਣ ਕੇ ਪਾ ਕੇ ਕੱਪੜੇ ਤੁਹਾਨੂੰ ਲੁੱਟ ਲੈਂਦਾ ਯਾਰ, ਬਾਅਦ ਬਾਅਦ 'ਚ ਤੁਹਾਨੂੰ ਪਤਾ ਲੱਗਦਾ, ਪਹਿਲੋਂ ਪਤਾ ਹੀ ਨਹੀਂ ਲੱਗਦਾ। ਇਹ ਵੀਰੋ ਫਿਲਮ ਇਸ ਕਰਕੇ ਬਣਾਈ ਗਈ ਆ ਵੀ ਪੰਜਾਬੀਆਂ ਦੀ ਪਾਪੂਲਰਿਟੀ ਤੇ ਪੰਜਾਬੀਆਂ ਦੀ ਸਫਲਤਾ ਨੂੰ ਵਿਦੇਸ਼ਾਂ 'ਚ ਕਿਵੇਂ ਰੋਕਣਾ ਆ, ਪੰਜਾਬ ਤੋਂ ਬਾਹਰ ਕਿਵੇਂ ਰੋਕਣਾ, ਇਹਨਾਂ ਨੂੰ ਬਦਨਾਮ ਕਿਵੇਂ ਕਰਨਾ ਕਿ ਇਹ ਗੁੰਡੇ ਲੋਕ ਆ, ਇਹ ਆ, ਇਹ ਚਮਕੀਲਾ ਮਾਰਤਾ ਇਹਨਾਂ, ਇਹਨਾਂ ਹਫਤਾ ਲੈਂਦੇ ਸੀ, ਇਹ ਬਹੁਤ ਮਾੜੇ ਲੋਕ ਆ, ਇਹਨਾਂ ਆਤੰਕ ਮਚਾਇਆ ਹੋਇਆ ਆ। ਇਹੋ ਜਿਹੀਆਂ ਗੱਲਾਂ ਮਤਲਬ ਕਰ ਕਰਕੇ, ਕਰ ਕਰਕੇ, ਇਹੋ ਜਿਹਾ ਕਨਸੈਪਟ ਕ੍ਰੀਏਟ ਕਰ ਕਰਕੇ ਤੇ ਪੰਜਾਬੀਆਂ ਦੇ ਨਫ਼ਰਤ ਪਾ ਲਓ, ਇਹਨਾਂ ਨਾਲ ਕੋਈ ਡੀਲ ਨਾ ਕਰੇ, ਵਪਾਰ ਨਾ ਕਰੇ, ਕੋਈ ਇਹਨਾਂ ਦੀ ਹੈਲਪ ਨਾ ਕਰੇ। ਸਮਝੋ ਵੀਰੋ, ਇਹ ਬਹੁਤ ਉੱਪਰ ਦੀਆਂ ਗੱਲਾਂ ਵੀਰੋ, ਇਹ ਬੜੀਆਂ ਉੱਪਰ ਦੀਆਂ ਗੱਲਾਂ ਨੇ। ਇਹ ਸਮਝਣਾ ਪੈਣਾ ਵੀਰੋ ਤੁਹਾਨੂੰ, ਨਹੀਂ ਤਾਂ ਬਾਅਦ 'ਚ ਦੇਰ ਹੋ ਜਾਣੀ ਆ। ਪੰਜਾਬ ਤੇ ਸਾਰਾ ਹੱਥੋਂ ਨਿਕਲ ਹੀ ਚੁੱਕਾ ਆ। ਜਿਹੜੀ ਵਿਦੇਸ਼ਾਂ ਜਗ੍ਹਾ ਬਣੀ ਹੋਈ ਆ, ਉਹ ਉੱਥੇ ਵੀ ਨਫ਼ਰਤ ਹੋ ਗਈ ਤਾਂ ਫਿਰ ਤਰੱਕੀ ਜਿਹੜੀ ਆ ਲੋਕਾਂ ਦੀ, ਉਹ ਰੁਕਣੀ ਆ। ਆਹ ਦਲਜੀਤਾ ਜਿਹੜਾ ਬੀੜੀਆਂ ਪੀਂਦਾ, ਤੰਬਾਕੂ ਖਾਂਦਾ, ਵਾਲ ਕੱਟੇ ਹੋਏ, ਪੱਗ ਬੰਨ੍ਹ ਕੇ ਦਿਖਾ ਦਿੰਦਾ ਲੋਕਾਂ ਨੂੰ, ਗੁਰਦੁਆਰੇ ਜਾ ਕੇ ਵੀਡੀਓ ਪਾ ਕੇ, ਉਹ ਇਹ ਵਿਦੇਸ਼ੀ ਏਜੰਸੀਆਂ ਦਾ ਬੰਦਾ ਆ, ਇਹ ਅਮਰੀਕਾ ਦੀ ਏਜੰਸੀ ਦਾ ਹੀ ਬੰਦਾ ਆ। ਸਿਆਣੇ ਬਣੋ। ਇਹ ਉੱਥੇ ਰਹਿੰਦਾ ਕਿਉਂ? ਇਹਦੇ ਕੋਲ ਪੈਸੇ ਹੈ ਨਹੀਂ, ਪੰਜਾਬ ਨਹੀਂ ਰਹਿ ਸਕਦਾ, ਬੰਬੇ ਨਹੀਂ ਰਹਿ ਸਕਦਾ? ਜਦੋਂ ਕਿਸਾਨਾਂ ਦੇ ਮੋਰਚੇ 'ਚ ਇਹਨੇ ਸਾਰਿਆਂ ਨੂੰ 1-1 ਕਰੋੜ ਰੁਪਈਆ ਦੇ ਦਿੱਤਾ, ਇਹ ਹਜ਼ਾਰਾਂ ਲੋਕਾਂ ਦੇ ਪੈਸੇ ਖਾ ਚੁੱਕਾ ਇੱਥੇ ਬੰਬੇ, ਚੰਡੀਗੜ੍ਹ, ਬੰਬੇ। ਇਹ ਐਡਾ ਦਾਨੀ ਸੱਜਣ ਕਿੱਥੋਂ ਹੋ ਗਿਆ ਵੀ ਆ ਕੇ? ਉਹ ਗੇਮਾਂ ਹੁੰਦੀਆਂ ਸਭ। ਇਹਨੂੰ ਹੀਰੋ ਬਣਾਉਣਾ ਸੀ, ਇਹਨੂੰ ਵਰਤਣਾ ਸੀ ਅਗਲਿਆਂ ਭਾਈ।
ਅਗਲਿਆਂ ਨੇ, ਏਜੰਸੀਆਂ ਨੇ, ਵਿਦੇਸ਼ੀ ਏਜੰਸੀਆਂ ਨੇ ਹਾਲੇ ਤੱਕ ਇਹ ਨਹੀਂ ਪਤਾ ਲੱਗਣ ਦਿੱਤਾ ਵੀ ਇਹਦੀ ਘਰ ਵਾਲੀ ਹੈ ਕਿ ਨਹੀਂ ਹੈ, ਤੇ ਕਿੱਥੇ ਰਹਿੰਦੀ ਆ, ਉਹ ਕੌਣ ਆ, ਇਹਦੇ ਬੱਚੇ ਹੈ ਕਿ ਨਹੀਂ ਹੈ, ਇਹ ਕੈਨੇਡਾ ਜਾਂ ਅਮਰੀਕਾ 'ਚ ਰਹਿੰਦਾ ਕਿਹੜੀ ਜਗ੍ਹਾ ਆ, ਇਹਦਾ ਘਰ ਕਿੱਥੇ ਆ। ਉਹ ਸਿਆਣੇ ਬਣੋ ਵੀਰੋ, ਸਿਆਣੇ ਬਣੋ। ਇਹ ਗੇਮ ਹੋ ਰਹੀ ਆ, ਪੰਜਾਬ ਦੇ ਲੋਕਾਂ ਨਾਲ ਖਿਲਵਾੜ ਹੋ ਰਿਹਾ। ਤੁਹਾਨੂੰ ਇਹਦਾ ਰਿਜ਼ਲਟ ਨਹੀਂ ਪਤਾ। ਤੁਸੀਂ ਜੋ ਤੁਸੀਂ ਸਾਹਮਣੇ ਵੇਖ ਲਿਆ, ਤੁਸੀਂ ਉਹਨੂੰ ਹੀ ਮੰਨ ਗਏ, ਪਰ ਕਹਾਣੀਆਂ ਅੰਦਰ ਦੀਆਂ ਕੁਝ ਹੋਰ ਆ। ਚਮਕੀਲੇ ਨੂੰ ਹਥਿਆਰ ਵਰਤ ਕੇ, ਉਹਦੇ ਫੇਮ ਨੂੰ ਹਥਿਆਰ ਵਰਤ ਕੇ ਇੱਕ ਨਕਲੀ ਫਿਲਮ ਬਣਾਈ ਗਈ ਆ ਪੰਜਾਬੀਆਂ ਨੂੰ ਬੇਇੱਜ਼ਤ ਕਰਨ ਵਾਸਤੇ ਤੇ ਉਹਨਾਂ ਦੀ ਤਰੱਕੀ ਵਿਦੇਸ਼ ਵਿੱਚ ਰੋਕਣ ਵਾਸਤੇ। ਔਰ ਇਹਦੀ ਜਿਹੜੀ ਪ੍ਰਮੋਸ਼ਨ ਆ, ਇੰਨੇ ਹਾਈ ਲੈਵਲ ਤੇ ਕੀਤੀ ਜਾ ਰਹੀ ਆ, ਇੰਨੇ ਹਾਈ ਲੈਵਲ ਤੇ ਕੀਤੀ ਜਾ ਰਹੀ ਆ, ਜਿਹਦਾ ਕੋਈ ਹਿਸਾਬ ਹੀ ਨਹੀਂ। ਗੱਲ ਸਮਝੋ, ਤੁਸੀਂ ਆਪ ਸੋਚੋ, ਇਹ ਥੀਏਟਰਾਂ 'ਚ ਕਿਉਂ ਨਹੀਂ ਰਿਲੀਜ਼ ਕੀਤੀ ਗਈ? ਉਹਦਾ ਕਾਰਨ ਇਹ ਆ ਵੀ ਥੀਏਟਰਾਂ 'ਚ ਰਿਲੀਜ਼ ਕਰਾਂਗੇ ਤੇ ਪੰਜਾਬ ਦੇ ਲਾਗੇ ਪਾਸੇ ਦੇ ਲੋਕਾਂ ਹੀ ਵੇਖਣਾ। ਪਰ ਇਹ ਫਿਲਮ ਸਾਰੀਆਂ ਭਾਸ਼ਾ 'ਚ ਡੱਬ ਕਰ ਕਰਕੇ ਵਿਖਾਈ ਜਾ ਰਹੀ ਆ। ਪੰਜਾਬ ਨੂੰ ਸਾਰੀਆਂ ਭਾਸ਼ਾ 'ਚ ਡੱਬ ਕਰ ਕਰਕੇ ਗਿਰਾਇਆ ਜਾ ਰਿਹਾ ਵੀਰੋ, ਗਿਰਾਇਆ ਜਾ ਰਿਹਾ ਵੀਰੋ। ਇਹ ਸਮਝੋ, ਸਮਝੋ ਪੰਜਾਬ ਦੇ ਲੋਕੋ, ਗੇਮਾਂ ਵੱਡੀਆਂ ਨੇ।